ਕਿਸਾਨਾਂ ਨੇ ਹੁਣ ਟਰੈਕਟਰਾਂ ਦੀਆਂ ਟੈਂਕੀਆਂ ਤੇਲ ਨਾਲ ਫੁੱਲ ਕਰਵਾ ਲਈਆਂ ਤੇ ਟਰੈਕਟਰਾਂ ਦੇ ਕਾਫਲੇ ਪਿੰਡਾਂ ਸ਼ਹਿਰਾਂ ਵੱਲ ਕੂਚ ਕਰਕੇ ਘਰ ਘਰ ਤੱਕ ਲੋਕਾਂ ਨੂੰ ਲਾਮਬੰਦ ਕਰਨ ਦੇ ਵਿੱਚ ਜੁਟੇ ਹੋਏ ਨੇ, ਕਿਉਂਕਿ ਕੇਂਦਰ ਸਰਕਾਰ ਤੋਂ ਪੁਰਾਣੀਆਂ ਮੰਗਾਂ ਲਾਗੂ ਕਰਵਾਉਣ ਲਈ ਫਿਰ ਮੁੜ ਤੋਂ ਕਿਸਾਨਾਂ ਨੇ ਇੱਕ ਵੱਡਾ ਅੰਦੋਲਨ ਕਰਨ ਦਾ ਫੈਸਲਾ ਲਿਆ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਨੇ ਤਿਆਰੀਆਂ ਵਿੱਢ ਦਿੱਤੀਆਂ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਜਸਵਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਆਉਣ ਵਾਲੀ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਟਰੈਕਟਰਾਂ ਦੇ ਕਾਫਲੇ ਕੂਚ ਕੀਤੇ ਜਾਣਗੇ।
ਦੇਖੋ, ਇਸ ਸਮੇਂ ਆਪਾਂ ਦਾਣਾ ਮੰਡੀ ਲੌਂਗੋਵਾਲ ਕਸਬੇ ਦੇ ਵਿੱਚ ਖੜੇ ਹਾਂ। ਇਹ ਜਿਹੜਾ ਪ੍ਰੋਗਰਾਮ ਹੈ ਤੇਰਾਂ ਫਰਵਰੀ ਦਿੱਲੀ ਚੱਲੋ ਦਾ ਸੁਨੇਹਾ ਪਿੰਡ-ਪਿੰਡ ਲੈ ਕੇ ਜਾਣ ਲਈ ਅੱਜ ਦਾ ਦਿਨ ਬੀਕੇਯੂ ਏਕਤਾ ਆਜ਼ਾਦ ਵੱਲੋਂ ਟਰੈਕਟਰ ਮਾਰਚ ਲਗਭਗ ਇੱਕ ਦਰਜਨ ਪਿੰਡਾਂ 'ਚ ਕਰਨਾ ਹੈਗਾ। ਵੱਡੀ ਗਿਣਤੀ ਟਰੈਕਟਰ ਨੇ ਜਿਹੜੇ ਪਹੁੰਚ ਚੁੱਕੇ ਨੇ ਤੇ ਹੋਰ ਟਰੈਕਟਰ ਆ ਰਹੇ ਨੇ। ਸੋ ਇਹ ਅਸੀਂ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਪਿੰਡ-ਪਿੰਡ ਜਾ ਕੇ ਇਹ ਸੁਨੇਹਾ ਲਾਉਣਾ ਹੈ ਕਿ ਦਿੱਲੀ ਦੀਆਂ ਤਿਆਰੀਆਂ ਢਿੱਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਵੱਡੀ ਗਿਣਤੀ ਦੇ ਵਿੱਚ ਦਿੱਲੀ ਕੂਚ ਕਰੋ ਦੇ ਵਿੱਚ ਸਾਰੇ ਪਿੰਡ-ਪਿੰਡ ਆਪਦੀ ਤਿਆਰੀ ਕਰਕੇ, ਰਾਸ਼ਨ ਲੈ ਕੇ, ਲੰਗਰਾਂ ਦਾ, ਦੁੱਧ ਪਾਣੀ ਦਾ ਪ੍ਰਬੰਧ ਕਰਕੇ, ਪੂਰੀਆਂ ਤਰਪਾਲਾਂ ਸਜਾ ਕੇ, ਲੱਕੜ ਤਿੰਬੜ ਦਾ ਪ੍ਰਬੰਧ ਕਰਕੇ ਉਹ ਦਿੱਲੀ ਵੱਲ ਨੂੰ ਤੁਰਨ ਪੱਕੇ ਪੈਰੀ ਹੋ ਕੇ, ਕਿਉਂਕਿ ਜਦੋਂ ਮੋਰਚੇ ਮੱਲੇ ਜਾਂਦੇ ਆ ਤਾਂ ਪੂਰੀ ਤਿਆਰੀ ਨਾਲ ਮੱਲੇ ਜਾਂਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਤੋਂ ਪਹਿਲਾਂ ਕੇਂਦਰ ਸਰਕਾਰ ਤੇ ਜਿੰਨਾ ਦਬਾਅ ਬਣਾ ਸਕਦੇ ਨੇ ਕਿਸਾਨ ਮਜ਼ਦੂਰ ਉਹ ਬਣਾਉਣ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਨਾਲ ਰਾਜ ਕਰਦੀਆਂ ਸਰਕਾਰਾਂ ਹੈਰਾਨ ਕਰਦੀਆਂ ਆਈਆਂ ਨੇ, ਸਾਡੀਆਂ ਮੰਗਾਂ ਨੂੰ ਰੋਲਦੀਆਂ ਆਈਆਂ ਨੇ। ਉਹ ਪ੍ਰਾਪਤ ਕਰਨ ਲਈ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ, ਯਤਨ ਕਰਾਂਗੇ।
ਮੇਰਾ ਨਾਮ ਹੈਪੀ ਸਿੰਘ ਜੀ, ਪਿੰਡ ਨਮੋਲ, ਭਾਰਤੀ ਕਿਸਾਨ ਏਕਤਾ ਆਜ਼ਾਦ ਦਾ ਮੈਂ ਜ਼ਿਲ੍ਹਾ ਕਾਰਜਕਾਰੀ ਆਗੂ ਹਾਂ।
ਅੱਜ ਕਿਸ ਸਬੰਧ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈਗਾ?
ਸੋ ਜੋ ਤੇਰਾਂ ਫਰਵਰੀ ਨੂੰ ਦੁਬਾਰਾ ਫੇਰ ਦਿੱਲੀ ਅੰਦੋਲਨ ਦੀ ਤਿਆਰੀ ਹੈ ਜਿਹੜੀ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਹੋਈ ਹੈਗੀ, ਉਹਦੇ ਸਬੰਧ ਦੇ ਵਿੱਚ ਦੁਬਾਰੇ ਫੇਰ ਜਿਹੜਾ ਲੋਕਾਂ ਦੇ ਵਿੱਚ ਜਾਗਰੂਕ ਕਰਨ ਦੇ ਲਈ ਤੇ ਲੋਕਾਂ ਨੂੰ ਇਹ ਗੱਲ ਦੱਸਣ ਲਈ, ਕਿਉਂਕਿ ਦਿੱਲੀ ਦੇ ਨਾਲ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਅਜੇ ਰਹਿੰਦੀਆਂ, ਉਹਨਾਂ ਨੂੰ ਮਨਾਉਣ ਦੀ ਖਾਤਰ ਦੁਬਾਰਾ ਫੇਰ ਜਿਹੜਾ ਦਿੱਲੀ ਆ ਇੱਥੋਂ ਦੇ ਲੋਕ ਆ ਜਿਹੜਾ ਜਾਣਗੇ ਤੇਰਾਂ ਫਰਵਰੀ ਨੂੰ।
ਤਾਂ ਕਿੱਡੀ ਕੁ ਵੱਡੀ ਗਿਣਤੀ ਹੈ ਜਿਹੜੀ ਲੱਗਦਾ ਵੀ ਇੱਥੋਂ ਤੇਰਾਂ ਫਰਵਰੀ ਨੂੰ ਜਾਵੇ?
ਵੱਡੀ ਗਿਣਤੀ ਆ, ਨੌਜਵਾਨੀ ਦਾ ਹਿੱਸਾ ਜਿਹੜਾ ਉਹ ਇਹ ਕਹਿੰਦਾ ਵੀ ਸੈਂਟਰ ਦੇ ਨਾਲ ਲੜਨਾ ਚਾਹੀਦਾਗਾ, ਕਿਉਂਕਿ ਹੁਣ ਮੌਕਾ ਵੋਟਾਂ ਦਾ ਮੌਕਾ ਹੈ ਤੇ ਇਹ ਬਹੁਤ ਵਧੀਆ ਵਰਾ ਹੈਗਾ ਕੁਝ ਪ੍ਰਾਪਤ ਕਰਨਾ ਮੰਗਾ। ਇਸ ਕਰਕੇ ਬਹੁਤ ਵੱਡੀ ਗਿਣਤੀ ਹੈ ਜਿਹੜੀ ਲੋਕ ਦਿੱਲੀ ਵਾਲੇ ਟਰੈਕਟਰ ਟਰਾਲੀਆਂ ਜਿਹੜਾ ਲੈ ਕੇ ਜਾਣਗੇ ਤੇਰਾਂ ਫਰਵਰੀ ਨੂੰ।
ਕਿਵੇਂ ਲੱਗਦਾ ਕਿਸਾਨ ਕਿੰਨੇ ਕੁ ਤਿਆਰ ਨੇ ਇਸ ਵਾਰ ਦਿੱਲੀ ਜਾਣ ਦੇ ਲਈ?
ਬਹੁਤ ਜ਼ਿਆਦਾ ਜਿਹੜੇ ਕਿਸਾਨਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ ਵੀ ਕਿਉਂਕਿ ਲਖਮੀਰਪੁਰ ਖੀਰੀ ਵਾਲੀਆਂ ਘਟਨਾ ਨੂੰ ਦੇਖਦੇ ਹੋਏ ਵੀ ਮੋਦੀ ਆ ਜਿਹੜਾ ਹੁਣ ਵੋਟਾਂ ਦੇ ਟਾਈਮ ਬਰੀ ਨਹੀਂ ਕਰਨਾ ਚਾਹੀਦਾ, ਇਹਦੇ ਖਿਲਾਫ ਬੋਲਣਾ ਚਾਹੀਦਾ, ਇਹਦੇ ਖਿਲਾਫ ਲੜਨਾ ਚਾਹੀਦਾਗਾ।
ਮੇਰਾ ਨਾਮ ਕੁਲਵਿੰਦਰ ਸੋਨੀ ਲੌਂਗੋਵਾਲ ਜੀ।
ਕੁਲਵਿੰਦਰ ਜੀ, ਅੱਜ ਕਿਸ ਸਬੰਧ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ?
ਅੱਜ ਇਹ ਦਿੱਲੀ ਦੀ ਤਿਆਰੀ ਆ, ਵੱਡੀ ਤਿਆਰੀ ਆ। ਦੋ ਫਾਰਮਾਂ ਵੱਲੋਂ ਵੱਡਾ ਐਲਾਨ ਹੋਇਆ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨਾ। ਜਿਹੜੀ ਮੋਦੀ ਸਰਕਾਰ ਸਾਡੀਆਂ ਮੰਗਾਂ ਨੂੰ ਦੱਬੀ ਬੈਠੀ ਆ, ਰਹਿੰਦੀਆਂ ਪੁਰਾਣੇ ਦਿੱਲੀ ਅੰਦੋਲਨ ਦੀਆਂ ਮੰਗਾਂ ਨੂੰ ਉਹਨਾਂ ਨੇ ਦੱਬ ਕੇ ਰੱਖਿਆ ਹੋਇਆ। ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਤੇਰਾਂ ਤਰੀਕ ਨੂੰ ਵੱਡੀ ਲਾਮਬੰਦੀ ਲਈ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਪਹੁੰਚਾਉਣ ਦੇ ਲਈ ਅੱਜ ਸਾਡੇ ਨੌਜਵਾਨ ਸੜਕਾਂ ਦੇ ਉੱਪਰ ਨਿਕਲੇ ਹੋਏ ਨੇ। ਅੱਜ ਇਹ ਸੰਗਰੂਰ ਦੇ ਵਿੱਚ ਵੱਡਾ ਟਰੈਕਟਰ ਮਾਰਚ ਤੇਰਾਂ ਦੀ ਦਿੱਲੀ ਤਿਆਰੀ ਦੇ ਲਈ ਕੀਤਾ ਜਾ ਰਿਹਾ।
ਕਿੱਡੀ ਵੱਡੀ ਗਿਣਤੀ ਹੈ ਟਰੈਕਟਰਾਂ ਦੀ ਤੇ ਕਿੰਨੇ ਪਿੰਡਾਂ ਵਿੱਚ ਦੀ ਹੋ ਕੇ ਜਾਵੇ?
ਅੱਜ ਇਹ ਕਰੀਬ ਡੇਢ ਦੋ ਸੌ ਟਰੈਕਟਰ ਆ ਜਿਹੜਾ, ਦੋ ਸੌ ਦੇ ਕਰੀਬ ਟਰੈਕਟਰ ਅੱਜ ਸੰਗਰੂਰ ਦੇ ਪਿੰਡਾਂ ਦੇ ਵਿੱਚ, ਚਾਲੀ ਪੰਤਾਲੀ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਅਸੀਂ ਲੈ ਕੇ ਜਾਣਾ। ਇਸੇ ਤਰ੍ਹਾਂ ਪੜਾਅ ਵਾਇਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਟਰੈਕਟਰ ਮਾਰਚ ਨੇ ਉਹ ਕੀਤੇ ਜਾਣੇ ਨੇ।
ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਪੂਰੇ ਦੇਸ਼ ਦਾ ਅੰਨਦਾਤਾ ਡੂੰਘੇ ਖੇਤੀ ਸੰਕਟ ਵਿੱਚੋਂ ਲੰਘ ਰਿਹਾ, ਤਾਂ ਅੱਜ ਲੋੜ ਬਣਦੀ ਹੈ ਕਿ ਕੇਂਦਰ ਸਰਕਾਰ ਤੋਂ ਇਹ ਸਾਰੀਆਂ ਮੰਗਾਂ ਮਨਵਾਈਆਂ ਜਾਣ, ਜਿਸ ਦੇ ਤਹਿਤ ਅੱਜ ਟਰੈਕਟਰ ਮਾਰਚ ਕੱਢ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਅੰਦੋਲਨ ਦਾ ਲੋਕ ਕਿੰਨਾ ਕੁ ਸਹਿਯੋਗ ਦੇਣਗੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।